ਲਓ ਜੀ, ਇੱਕੋ ਹੀ ਨਾਰਾ ਚੱਲੀ ਜਾਂਦਾ ਪੰਜਾਬ ਦੇ ਵਿੱਚ, ਬਈਏ ਭਜਾਓ ਤੇ ਪੰਜਾਬ ਬਚਾਓ। ਤੇ ਅੱਜ ਇਹ ਵੀਡੀਓ ਤੁਹਾਡੇ ਵਾਸਤੇ ਮੈਂ ਲੈ ਕੇ ਆਇਆ ਵੀ ਇਹ ਬੰਦੇ ਦੀ ਆਪਾਂ ਸਪੋਰਟ ਕਰਨੀ ਆ। ਆਪਾਂ ਕਹਿੰਦੇ ਨਾ ਬਈਏ ਭਜਾਓ ਤੇ ਪੰਜਾਬ ਬਚਾਓ। ਜੇ ਕੋਈ ਬੰਦਾ ਮਿਹਨਤ ਕਰਦਾ, ਆਪਦਾ ਕਿਰਤ ਕਰਦਾ ਨਾ, ਤੇ ਉਹਦੀ ਜ਼ਰੂਰ ਸਪੋਰਟ ਕਰਨੀ ਆ। ਤੇ ਵੀਡੀਓ ਤੁਸੀਂ ਪਹਿਲਾਂ ਤਾਂ ਸ਼ੇਅਰ ਜ਼ਰੂਰ ਕਰਿਆ ਜੋ। ਤੇ ਆਪਣੇ ਪਿੰਡ ਭਲੂਰ ਦਾ ਬਈ ਇਹ ਅੰਗਰੇਜ਼ ਵੀਰ ਲੈ ਕੇ ਆਇਆ ਵੀ ਈ ਰਿਕਸ਼ਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ, ਠੀਕ ਠਾਕ?
ਹਾਂਜੀ ਬਾਈ, ਬਹੁਤ ਵਧੀਆ ਜੀ।
ਤੇ ਨਵਾਂ ਲਿਆਂਦਾ ਫਿਰ ਈ ਰਿਕਸ਼ਾ?
ਹਾਂਜੀ ਹਾਂਜੀ, ਗੱਡੀ ਨਵੀਂ ਲੈ ਕੇ ਆਂਦੀ ਹੈ।
ਲਓ ਜੀ, ਵੀਰ ਨੇ ਗੱਡੀ ਲੈ ਕੇ ਆਂਦੀ ਹੈ ਨਵੀਂ, ਤੇ ਵੀਰ ਵੀ ਹੁਣ ਦੱਸੂਗਾ, ਤੇ ਮੈਂ ਤਾਂ ਸਿਰਫ ਤੁਹਾਨੂੰ ਇਹੀ ਦੱਸਣਾ ਵੀ ਸਪੋਰਟ ਕਰਨੀ ਆ ਦੱਬ ਕੇ ਵੀਰ ਦੀ, ਤੇ ਵੀਡੀਓ ਨੂੰ ਸ਼ੇਅਰ ਕਰਨਾ। ਕੋਈ ਵੀ ਸਮਾਨ ਲੈ ਕੇ ਆਉਣਾ ਜਾਂ ਕਿਤੇ ਵੀ ਜਾਣਾ ਤੇ ਤੁਸੀਂ ਵੀਰ ਨਾਲ ਜ਼ਰੂਰ ਕਨੈਕਟ ਕਰਿਆ ਜੋ।
ਅਮ ਬਾਈ ਜੀ, ਆਪਾਂ ਜਿਹੜੀ ਪਿੰਡ ਦੇ ਵਿੱਚ ਇੱਕ ਜਿਹੜੀਆਂ ਅ, ਨਵੀਆਂ ਗੱਡੀ ਰਾਹੀਂ ਸੇਵਾਵਾਂ ਨਿਭਾਉਣ ਜਾ ਰਹੇ ਹਾਂ ਤੇ ਇਹਦੇ ਵਿੱਚ ਇਹ ਆ ਵੀ ਜਿਹੜਾ ਵੀ ਸਾਡੇ ਬੱਚੇ ਆ, ਨੌਜਵਾਨ ਮੁੰਡੇ ਕੁੜੀਆਂ ਪੜ੍ਹਦੇ ਜਿਹੜੇ, ਜਿਨ੍ਹਾਂ ਨੂੰ ਸੁਬਾਹ ਜਾਣਾ ਪੈਂਦਾ, ਜਿਵੇਂ ਆਪਣਾ ਡਿਸਟ੍ਰਿਕਟ ਮੋਗਾ ਹੈ ਤੇ ਡਿਸਟ੍ਰਿਕਟ ਮੋਗੇ ਦੇ ਵਿੱਚ ਜਿਵੇਂ ਆਹ ਸਮਾਲਸਰ ਖੇਤਰ ਆਪਣੇ ਨੇੜੇ ਆਉਂਦਾ ਜੀ, ਤੇ ਬੱਸਾਂ ਦੇ ਜਿਹੜੇ ਸਲੋ ਟਾਈਮ ਆ ਜੀ ਆਪਣੇ, ਤੇ ਜਿਹੜੇ ਬੱਚੇ ਸੁਬਾਹ ਜਾਂਦੇ ਆ ਜਾਂ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ, ਤੇ ਜਿਵੇਂ ਕੋਈ ਕੋਈ ਬਿਮਾਰ ਸ਼ਮਾਰ ਆ, ਕੋਈ ਢਿੱਲਾ ਮੱਠਾ ਜਾਂ ਕਿਤੇ ਖੁਸ਼ੀ ਗਮੀ ਤੇ, ਤੇ ਇਹ ਜਿਹੜੀ ਆਪਣੀ ਗੱਡੀ ਹੈ ਇਹ ਦਸ ਸਵਾਰੀਆਂ ਦੀ ਜਣੀ ਹੈਗੀ ਹੈ ਲੋਡ ਹੈ ਇਹ।
ਜੀ, ਜੀ, ਹੂੰ ਜੀ, ਹੂੰ ਜੀ, ਦਸ ਕੁ ਸਵਾਰੀਆਂ ਜਾਣੀ ਵਧੀਆ ਜਾ ਵੜਦੀਆਂ।
ਹਾਂ, ਦਸ ਕੁ ਸਵਾਰੀਆਂ, ਹਾਂਜੀ, ਦਸ ਸਵਾਰੀਆਂ ਜਿਹੜੀਆਂ ਹੌਲੀਆਂ ਸਵਾਰੀਆਂ ਉਹ ਦਸ ਬਹਿ ਜਾਂਦੀਆਂ, ਤੇ ਜੇ ਥੋੜ੍ਹਾ ਜਿਹਾ ਜ਼ਿਆਦਾ ਸਵਾਰੀਆਂ ਦਾ ਵੇਟ ਆ ਤੇ ਉਹ ਅੱਠ ਕੁ ਸਵਾਰੀਆਂ ਨੂੰ ਇਹ ਮਤਲਬ ਕਿ ਗੱਡੀ ਆਪਣੀ ਲੈ ਜਾਂਦੀ ਹੈ।
ਜੀ ਜੀ ਜੀ, ਲੈ ਜਾਂਦੀ ਹੈ
ਤੇ ਜਿਹੜੀ ਇਹਦਾ ਵਧੀਆ ਪੈਕਅਪ ਆ ਜੀ ਗੱਡੀ ਦੀ, ਤੇ ਸਮੇਂ ਸਿਰ ਆਪਾਂ ਪਿੰਡ ਦੀ ਸੇਵਾ ਕਰਦੇ ਰਵਾਂਗੇ ਜੇ ਪਿੰਡ ਵਾਲੇ ਭੈਣ ਭਰਾ ਸਪੋਰਟ ਕਰਨਗੇ ਤਾਂ ਜੀ।
ਜੀ ਜੀ, ਸਪੋਰਟ ਕਰਨ। ਜੀ ਜੀ, ਪੂਰੀ ਸਪੋਰਟ ਕਰਨਗੇ ਵੀਰੇ।
ਹਾਂਜੀ
ਤੇ ਵੀਰ ਕਹਿੰਦਾ ਵੀ ਤੁਸੀਂ ਨੰਬਰ ਵੀ ਉੱਤੇ ਚੱਲੀ ਜਾਂਦਾ ਤੇ ਜਰੂਰ ਕਨੈਕਟ ਕਰਨਾ। ਜੇ ਤਾਂ ਕਿਸੇ ਨੇ ਸਵਾਰੀ ਨੇ ਜਾਣਾ ਤਾਂ ਵੀ ਅਵੇਲੇਬਲ ਆ, ਜਦੋਂ ਮਰਜ਼ੀ ਫੋਨ ਲਾ ਲਓ। ਬਾਕੀ ਜੇ ਕਿਸੇ ਨੇ ਥੋੜਾ ਮੋਟਾ ਸਮਾਨ ਲੈ ਕੇ ਆਉਣਾ ਜਾਂ ਸਪੈਸ਼ਲੀ ਦੁਕਾਨਦਾਰਾਂ ਨੂੰ ਵੀ ਮੈਂ ਬੇਨਤੀ ਕਰਨਾ ਵੀ ਜਿਨ੍ਹਾਂ ਨੇ ਵੀ ਕੋਈ ਸਮਾਨ ਮੰਗਾਉਣਾ ਹੁੰਦਾ ਤੇ ਵੀਰ ਨਾਲ ਜਰੂਰ ਕਨੈਕਟ ਕਰਿਆ ਜੋ, ਤੇ ਜਰੂਰ ਵੀਰ ਦੀ ਸਪੋਰਟ ਕਰਿਓ। ਬਾਕੀ ਉੱਪਰ ਵੀ ਥੋੜਾ ਬਹੁਤਾ ਸਮਾਨ ਆ ਜਾਂਦਾ, ਇੱਥੇ ਥੱਲੇ ਵੀ ਆ ਜਾਂਦਾ। ਤੇ ਬਾਕੀ ਮੈਂ ਤਾਂ ਇਹੀ ਤੁਹਾਨੂੰ ਬੇਨਤੀ ਕਰਨੀ ਆ ਵੀ ਦੱਬ ਕੇ ਵੀਰ ਦੀ ਬਈ ਸਪੋਰਟ ਕਰਿਆ ਜੋ। ਤੇ ਆਪਾਂ ਕਹਿ ਦਿੰਨੇ ਆ ਵੀ ਆਪਣੇ ਪੰਜਾਬੀ ਕੰਮ ਨਹੀਂ ਕਰਦੇ, ਜਿਹੜਾ ਕੋਈ ਕੰਮ ਕਰਦਾ ਉਹਦੀ ਤੁਸੀਂ ਸਪੋਰਟ ਦੱਬ ਕੇ ਕਰਿਆ ਜੋ। ਤੇ ਮੈਨੂੰ ਉਮੀਦ ਆ ਵੀ ਤੁਸੀਂ ਪਿੰਡ ਵਾਸੀ ਨੇੜੇ ਤੇੜੇ ਦੇ ਪਿੰਡਾਂ ਵਾਲੇ ਜ਼ਰੂਰ ਸਪੋਰਟ ਕਰੋਗੇ।
ਬਾਈ ਜੀ, ਆਪਾਂ ਜਿਹੜੀ ਇਹ ਗੱਡੀ ਆਪਣੀ ਇਹ ਨਵੀਂ ਗੱਡੀ ਸੌ ਕਿਲੋਮੀਟਰ ਤੱਕ ਆਪਣੀ ਗੱਡੀ ਹਾਂ ਚਲੀ ਜਾਂਦੀ।
ਚਲੀ ਜਾਂਦੀ ਹੈ। ਠੀਕ ਆ
ਤੇ ਜਿਹੜਾ ਹੈਗਾ ਵੀ ਗੱਡੀ ਦੇ ਆਪਾਂ ਅੱਗੇ ਜਿੱਥੇ ਵੀ ਪਹੁੰਚਾਂਗੇ, ਅੱਗੇ ਚਾਰਜ ਦੀ ਸੇਵਾਵਾਂ ਆਪਾਂ ਨੂੰ ਮਿਲ ਜਾਂਦੀਆਂ ਜੀ।
ਠੀਕ ਆ।
ਤੇ ਸੌ ਕਿਲੋਮੀਟਰ ਦੇ ਘੇਰੇ ਦੇ ਵਿੱਚ ਆਪਾਂ ਵਧੀਆ ਚੰਗੀ ਤਰ੍ਹਾਂ ਸੇਵਾਵਾਂ।
ਜਾਣੀ ਨੇੜੇ ਹੋ ਗਿਆ, ਜਿਵੇਂ ਮੁੱਦਕੀ ਹੋ ਗਿਆ, ਸਮਾਲਸਰ, ਬਾਘਾ ਪੁਰਾਣਾ, ਕੋਟਕਪੂਰਾ, ਫਰੀਦਕੋਟ, ਜਾਣੀ ਜਿਹੜਾ ਆਪਣੇ ਪਿੰਡ ਨੂੰ ਨੇੜੇ ਨੇੜੇ ਦੇ ਲੋਕਲ ਸ਼ਹਿਰ ਲੱਗਦੇ ਆ।
ਹਾਂ, ਮੁੱਦਕੀ, ਸਮਾਲਸਰ, ਹਾਂਜੀ, ਬਾਘਾ ਪੁਰਾਣਾ ਜੀ, ਹਾਂਜੀ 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 ਹਾਂਜੀ, ਉੱਥੋਂ ਤੱਕ ਆਪਾਂ ਆਸਾਨੀ ਨਾਲ ਪਹੁੰਚ ਸਕਦੇ ਹਾਂ।
ਤੇ ਲਓ ਜੀ, ਜਰੂਰ ਵੀਰ ਦੀ ਮਦਦ ਕਰਨੀ ਆ। ਵਾਰ-ਵਾਰ ਇਹੀ ਕਹਿਣਾ, ਜਰੂਰ ਸਪੋਰਟ ਕਰਿਆ ਜੋ ਵੀਰ। ਤੁਸੀਂ ਆਪ ਹੀ ਕਹਿੰਦੇ ਆ ਵੀ ਬਈਏ ਭਜਾਓ, ਆਪਣੇ ਬੰਦੇ ਕੰਮ ਕਰਦੇ ਆ ਤੇ ਇਹਨਾਂ ਦੀ ਸਪੋਰਟ ਕਰੋ। ਕਿਰਤੀ ਬੰਦੇ ਆ ਬਈ, ਤੁਸੀਂ ਸਾਰੇ ਜਾਣਦੇ ਹੋ, ਤੇ ਜਰੂਰ ਸਪੋਰਟ।
ਬਾਕੀ ਥੋੜੇ ਦਿਨਾਂ ਤੱਕ ਜਿਹੜੀ ਅਪਡੇਟ ਦੇ ਦਿਆਂਗੇ, ਜਦੋਂ ਵੀ ਆਪਾਂ ਨੂੰ ਆ ਬੱਸਾਂ ਵਾਲੇ ਵੀਰਾਂ ਦੇ ਨਾਲ ਆਪਣਾ ਕਨਫਰਮ ਹੋ ਗਿਆ ਜਾਂ ਉਹਨਾਂ ਨਾਲ ਟਾਈਮ ਟੇਬਲ ਦੀ ਆਪਣੀ ਕਿਸੇ ਤਰ੍ਹਾਂ ਦੀ ਸੈਟੀਸਫਾਈ ਹੋ ਗਈ, ਤਾਂ ਉਸ ਸੰਬੰਧੀ ਆਪਾਂ ਦੁਬਾਰਾ ਜਿਹੜਾ ਫੇਰ ਇੱਕ ਵਾਰੀ ਵੀਡੀਓ ਦੇ ਰਾਹੀਂ ਆਪਾਂ ਜਿਹੜਾ ਮੈਸੇਜ ਹੈ ਇਹ ਸਾਰੇ ਭੈਣ ਭਰਾਵਾਂ ਨੂੰ ਪਹੁੰਚਾ ਦਿਆਂਗੇ।
ਜੀ, ਹੂੰ ਜੀ। ਇਹ ਸਮਾਲਸਰ ਤੋਂ ਆਪਣਾ ਭਲੂਰ ਨੂੰ।
ਹਾਂਜੀ, ਸਮਾਲਸਰ ਤੋਂ ਭਲੂਰ ਨੂੰ।
ਲਓ ਜੀ, ਜੇ ਇਹ ਕਨਫਰਮ ਹੋ ਗਿਆ ਨਾ ਸਾਡਾ, ਹਾਲੇ ਥੋੜਾ ਡਿਸਕਸ ਚੱਲ ਰਿਹਾ ਬੱਸਾਂ ਵਾਲਿਆਂ ਨਾਲ, ਤੇ ਫਿਰ ਤੁਹਾਨੂੰ ਜਲਦੀ ਅਪਡੇਟ ਦੇ ਦਾਂਗੇ ਵੀ ਭਲੂਰ ਤੋਂ ਸਮਾਲਸਰ ਨੂੰ ਚੱਲੂਗਾ, ਤੇ ਫਿਰ ਤੁਹਾਨੂੰ ਅਪਡੇਟ ਦੇ ਦਾਂਗੇ ਅਗਲੀ ਵੀਡੀਓ 'ਚ।